ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Vasda Punjab ਦੇ ਨਾਲ ਤੇ ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ। ਹਰ ਰੋਜ਼ ਦੀ ਤਰ੍ਹਾਂ ਮੇਰੇ ਨਾਲ ਜੁੜੇ ਰਹਿਣਗੇ ਸਾਡੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਬਹੁਤ ਸਵਾਗਤ ਹੈ ਜੀ।
ਧੰਨਵਾਦ ਲਗਨ ਜੀ, ਮੇਰੇ ਵੱਲੋਂ ਦਰਸ਼ਕਾਂ ਨੂੰ ਵੀ ਸਤਿ ਸ੍ਰੀ ਅਕਾਲ।
ਜੋਗਿੰਦਰ ਜੀ, ਤਰਨਤਾਰਨ ਦੀ ਜ਼ਿਮਨੀ ਚੋਣ ਬਾਰੇ ਗੱਲ ਕਰੀਏ ਤਾਂ ਸੱਤਾਧਾਰੀ ਧਿਰ ਦਾ ਹੱਥ ਇਸ ਸਮੇਂ ਇਸ ਚੋਣਾਂ ਦੇ ਵਿੱਚ ਉੱਪਰ ਰਿਹਾ ਔਰ ਇਸ ਪਿੱਛੇ ਕੀ ਵੱਡੇ ਕਾਰਨ ਰਹੇ ਔਰ ਭਵਿੱਖ ਦੇ ਵਿੱਚ ਆਮ ਆਦਮੀ ਪਾਰਟੀ ਦੀ ਜੇ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਨੂੰ ਕੀ ਰਣਨੀਤੀ ਅਪਣਾਉਣੀ ਪਵੇਗੀ?
ਦੇਖੋ ਲਗਨ ਜੀ, ਤੁਸੀਂ ਗੱਲ ਕੀਤੀ ਹੈ ਤਰਨਤਾਰਨ ਚੋਣ ਦੀ, ਪਰ ਮੈਂ ਇਸ ਤੋਂ ਪਹਿਲਾਂ ਜਿਹੜੀਆਂ ਮੌਜੂਦਾ ਸਰਕਾਰ ਦੇ ਸਮੇਂ 'ਚ ਹੋਰ ਵੀ ਜਿਮਨੀ ਚੋਣਾਂ ਹੋਈਆਂ ਨੇ, ਜੇ ਟੋਟਲ ਆਪਾਂ ਦੇਖੀਏ ਤਾਂ 8 ਜਿਮਨੀ ਚੋਣਾਂ ਹੋਈਆਂ ਨੇ, 8 ਹਲਕਿਆਂ, ਜਿਨ੍ਹਾਂ ਚੋਂ 7 ਹਲਕਿਆਂ 'ਚ ਆਮ ਆਦਮੀ ਪਾਰਟੀ ਜੇਤੂ ਰਹੀ ਹੈ ਜਿਮਨੀ ਚੋਣਾਂ 'ਚ। ਵੱਡੀ ਗੱਲ ਹੈ। ਤੇ ਉਹਦੇ ਨਾਲ ਹੀ ਲੋਕ ਸਭਾ ਚੋਣਾਂ 'ਚ ਵੀ ਆਪਾਂ ਦੇਖੀਏ, ਲੋਕ ਸਭਾ ਚੋਣਾਂ 'ਚ ਵੀ ਆਮ ਆਦਮੀ ਪਾਰਟੀ ਨੇ ਜਿਹੜੀ ਤੁਸੀਂ ਰਣਨੀਤੀ ਦੀ ਗੱਲ ਕੀਤੀ ਹੈ, ਜਿਮਨੀ ਚੋਣਾਂ 'ਚ ਵੀ ਜਿਹੜੀ ਹੈਗੀ ਹੈ ਆਮ ਆਦਮੀ ਪਾਰਟੀ ਨੇ ਬੜੀ ਰਣਨੀਤੀ ਅਪਣਾਈ ਹੈ। ਲੋਕ ਸਭਾ ਚੋਣਾਂ 'ਚ ਵੀ, ਜੇ ਮੌਜੂਦਾ ਤਰਨਤਾਰਨ ਚੋਣ 'ਚ ਵੀ ਗੱਲ ਕਰੀਏ ਤਾਂ ਬੜੀ ਇਹ ਯੋਜਨਾਬੱਧ ਤਰੀਕੇ ਨਾਲ ਲੜੀ ਗਈ ਹੈ ਇਲੈਕਸ਼ਨ। ਔਰ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਹਰਮੀਤ ਸਿੰਘ ਸੰਧੂ ਜਿਹੜੇ ਕਿ ਜਿਨ੍ਹਾਂ ਨੂੰ ਉਮੀਦਵਾਰ ਬਣਾਇਆ ਗਿਆ, ਉਹ ਇਹ ਇਕੱਲੀ ਆਮ ਆਦਮੀ ਪਾਰਟੀ ਦੀ ਨਹੀਂ, ਉਹਦਾ ਨਿੱਜੀ ਰਸੂਖ ਵੀ ਹੈ ਕੈਂਡੀਡੇਟ ਦਾ ਆਪਦਾ ਵੀ, ਜਿਹੜੇ ਜੇਤੂ ਰਹੇ ਨੇ। ਤੁਸੀਂ ਦੇਖੋ, ਉਹ ਪਹਿਲਾਂ ਆਜ਼ਾਦ ਜਿੱਤਦੇ ਆ, ਉਸ ਤੋਂ ਬਾਅਦ ਦੋ ਵਾਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿੱਤਦੇ ਆ ਔਰ ਤੀਜੀ ਵਾਰੀ ਹੁਣ ਇਹ ਆਮ ਆਦਮੀ ਪਾਰਟੀ ਵੱਲੋਂ ਜਿੱਤੇ ਆ ਉਸ ਹਲਕੇ ਤੋਂ। ਮਤਲਬ ਇੱਕ ਵਾਰੀ ਕੋਈ ਵਿਧਾਇਕ ਰਹਿ ਜੇ ਹਲਕੇ ਦਾ ਤਾਂ ਬੜੀ ਵੱਡੀ ਉਹ ਮਤਲਬ ਇੱਕ ਲਾਮਬੰਦੀ ਹਲਕੇ 'ਚ ਕਰ ਜਾਂਦਾ ਹੈ, ਕਿਉਂਕਿ ਹਰ ਪਿੰਡ ਨਾਲ ਤਾਲਮੇਲ ਹੁੰਦਾ, ਹਰ ਪਿੰਡ 'ਚ ਵਿਕਾਸ ਕਾਰਜ ਹੁੰਦੇ ਨੇ। ਤੇ ਇਹਦੇ ਪਿੱਛੇ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਵੀ ਬੜੀ ਵੱਡੀ ਰਣਨੀਤੀ ਹੈ। ਜੇ ਆਮ ਆਦਮੀ ਪਾਰਟੀ ਦੀ ਰਣਨੀਤੀ ਦੀ ਗੱਲ ਕਰੀਏ ਤਾਂ ਤੁਸੀਂ ਦੇਖੋ, ਦਿੱਲੀ 'ਚ ਜਿਹੜੀਆਂ ਦੋ ਵੱਡੀਆਂ ਰਵਾਇਤੀ ਪਾਰਟੀਆਂ, ਜਿਹਦੇ 'ਚ ਕਾਂਗਰਸ ਪਾਰਟੀ ਦੀ ਆਪਾਂ ਗੱਲ ਕਰ ਸਕਦੇ ਹਾਂ, ਬੀਜੇਪੀ ਦੀ ਗੱਲ ਕਰ ਸਕਦੇ ਹਾਂ, ਰਿਪੀਟ ਹੁੰਦੀਆਂ ਆ ਰਹੀਆਂ ਸੀ ਦਿੱਲੀ 'ਚ। ਦਿੱਲੀ 'ਚ ਉਹਨਾਂ ਨੂੰ ਪਾਸੇ ਕਰਕੇ ਦਿੱਲੀ 'ਚ ਕਿੰਨੇ ਵਾਰ ਸਰਕਾਰ ਸਥਾਪਿਤ ਕੀਤੀ ਆਮ ਆਦਮੀ ਪਾਰਟੀ ਨੇ। ਪੰਜਾਬ 'ਚ ਜਿਹੜੀਆਂ ਰਵਾਇਤੀ ਪਾਰਟੀਆਂ ਸੀ, ਕਾਂਗਰਸ ਤੇ ਅਕਾਲੀ ਦਲ, ਲੰਬੇ ਸਮੇਂ ਤੋਂ ਕਾਬਜ ਹੋਈਆਂ ਹੋਈਆਂ ਸੀ ਔਰ ਬਦਲ ਕੇ ਕਹਿ ਲਓ ਰਾਜ ਕਰਦੀਆਂ ਆ ਰਹੀਆਂ ਸੀ, ਉਹ ਉਹਨਾਂ ਨੂੰ ਪਾਸੇ ਕਰਕੇ ਆਮ ਆਦਮੀ ਪਾਰਟੀ ਸੱਤਾ 'ਚ ਆਈ ਹੈ। ਦੇਖੋ, ਰਣਨੀਤੀ ਪੱਖੋਂ ਆਮ ਆਦਮੀ ਪਾਰਟੀ ਕਹਿ ਲਓ ਬੜੀ ਬਿਹਤਰ ਜਾਣਦੀ ਹੈ ਔਰ ਇਹ ਜੇ ਕੇਜਰੀਵਾਲ ਸਾਹਿਬ ਦੀ ਗੱਲ ਕਰੀਏ ਜਾਂ ਭਗਵੰਤ ਮਾਨ ਦੀ ਗੱਲ ਕਰੀਏ ਤਾਂ ਭਾਵੇਂ ਉਹ ਆਮ ਲੋਕਾਂ ਵਾਂਗੂ ਵਿਚਰਦੇ ਜਾਂ ਆਮ ਸਟੇਜਾਂ ਤੋਂ ਗੱਲਾਂ ਕਰਦੇ ਜਾਂ ਵਿਅੰਗ ਕਰਦੇ ਨਜ਼ਰ ਆਉਂਦੇ ਨੇ, ਪਰ ਉਹਦੇ ਪਿੱਛੇ ਬੜੀ ਵੱਡੀ ਰਣਨੀਤੀ ਹੁੰਦੀ ਹੈ। ਹਰ ਸ਼ਬਦ, ਹਰ ਬੋਲ, ਹਰ ਵਿਅੰਗ ਪਿੱਛੇ ਰਣਨੀਤੀ ਹੁੰਦੀ ਹੈ ਆਮ ਆਦਮੀ ਪਾਰਟੀ ਦੀ। ਔਰ 27 ਨੂੰ ਲੈ ਕੇ ਵੀ ਜਿਹੜਾ ਇਹ ਕਾਬਜ ਹੋਏ ਨੇ ਔਰ ਬੜੇ ਵੱਡੀ ਉਹਦੇ ਨਾਲ ਜਿੱਤ ਦਰਜ ਕੀਤੀ ਆਮ ਆਦਮੀ ਪਾਰਟੀ ਨੇ ਤਰਨਤਾਰਨ 'ਚ, ਉਸ ਤੋਂ ਲੱਗਦਾ ਕਿ ਜਿਹੜੀ 27 ਨੂੰ ਲੈ ਕੇ ਇਹ ਸਾਰਾ ਕੁਝ ਜਿਹੜੀ ਹੈ ਯੋਜਨਾਬੰਦੀ ਹੁਣ ਤੋਂ ਸ਼ੁਰੂ ਹੋ ਗਈ ਹੈ ਔਰ ਭਵਿੱਖ 'ਚ ਵੀ ਇਹ ਜਿਹੜੀ ਇੱਕ ਮਜ਼ਬੂਤ ਦਾਅਵੇਦਾਰੀ ਜਾਂ 27 ਨੂੰ ਲੈ ਕੇ ਇੱਕ ਮਜ਼ਬੂਤ ਦਾਅਵੇਦਾਰੀ ਪੇਸ਼ ਕਰਨਗੇ। ਔਰ 27 'ਚ ਵੀ ਇਹਨੂੰ ਤੁਸੀਂ ਇਹ ਨਹੀਂ ਕਹਿ ਸਕਦੇ ਕਿ 27 'ਚ ਵੀ ਇਹਨਾਂ ਦੀ ਕੋਈ ਯੋਜਨਾ ਜਾਂ ਉਹ ਤੋਂ ਬਿਨਾਂ ਇਲੈਕਸ਼ਨ ਲੜੀ ਜਾਊਗੀ।
ਬਿਲਕੁਲ ਜੋਗਿੰਦਰ ਜੀ, ਦੇ ਨਾਲ ਹੀ ਜੇ ਆਪਾਂ ਗੱਲਬਾਤ ਕਰੀਏ ਵੀ ਬਾਦਲ ਧੜੇ ਨੇ ਆਪਣੀ ਪ੍ਰਾਪਤੀ ਨੂੰ ਆਪਾਂ ਕਹੀਏ ਵੱਡੇ ਪੱਧਰ ਤੇ ਜਿਹੜਾ ਪ੍ਰਚਾਰਿਆ ਵਾ, ਔਰ ਕੀ ਇਹ ਸੁਖਬੀਰ ਦੀ ਜਿੱਤ ਹੈ ਜਾਂ ਕਹੀਏ ਵੀ ਸੁਖਬੀਰ ਦਾ ਮੁੜ ਜਿਹੜਾ ਉਭਾਰ ਹੋ ਚੁੱਕਿਆ?
ਲਗਨ ਜੀ ਦੇਖੋ, ਆਪਾਂ ਇਸ ਗੱਲੋਂ ਤਾਂ ਹੈਗਾ ਕਿ ਤੁਸੀਂ ਕੱਲ੍ਹ ਤੋਂ ਹੀ ਦੇਖ ਲਓ ਵੀ ਜਦੋਂ ਤੋਂ ਨਤੀਜਾ ਚੱਲ ਰਹੇ ਸੀ ਜਾਂ ਆਪਸ ਵਿੱਚ ਦੋਵੇਂ ਧਿਰਾਂ ਆਹਮੋ ਸਾਹਮਣੇ ਹੋ ਗਈਆਂ ਸੀ, ਜਦੋਂ ਪਹਿਲਾਂ ਤਾਂ ਮੁੱਢਲੇ ਦੌਰ 'ਚ ਤਾਂ ਅਕਾਲੀ ਦਲ ਅੱਗੇ ਸੀ।
ਜੀ, ਪਹਿਲੇ 3 ਰਾਊਂਡ ਚ ਅੱਗੇ ਸੀਗੇ।
ਹਾਂ, 3 ਰਾਊਂਡ 'ਚ ਪਹਿਲਾਂ ਚ ਅੱਗੇ ਸੀ। ਤੇ ਜਦੋਂ ਆਹਮੋ ਸਾਹਮਣੇ ਵੀ ਹੋਏ ਆ, ਭਾਵੇਂ ਆਮ ਆਦਮੀ ਪਾਰਟੀ ਅੱਗੇ ਲੰਘ ਗਈ ਹੈ, ਕਈ ਜਿਹੜੇ ਰਾਊਂਡ ਸੀ ਉਹਨਾਂ 'ਚ ਤਾਂ ਬਹੁਤ ਨੇੜੇ ਦਾ ਫਰਕ ਰਿਹਾ, ਐਂਡ ਤੇ ਆ ਕੇ ਚਲੋ ਖੈਰ ਜ਼ਿਆਦਾ ਪਛੜ ਗਈ ਹੈ, ਪਰ ਅਕਾਲੀ ਦਲ ਨੇ ਉਦੋਂ ਹੀ ਮਤਲਬ ਇਸ ਗੱਲ ਨੂੰ ਵੱਡੀ ਪੱਧਰ ਤੇ ਪ੍ਰਚਾਰਨਾ ਸ਼ੁਰੂ ਕਰਤਾ ਸੀ। ਸੋਸ਼ਲ ਮੀਡੀਆ ਤੇ ਨਾਲ ਦੀ ਨਾਲ ਪੋਸਟਾਂ ਸ਼ੁਰੂ ਹੋ ਗਈਆਂ ਸੀ। ਔਰ ਜੇ ਅੱਜ ਦੀ ਡੇਟ 'ਚ ਪੰਜਾਬ 'ਚ ਦੇਖੀਏ ਤਾਂ ਜਿਹੜਾ ਇਹਦਾ IT cell ਹੈ ਨਾ ਸ਼੍ਰੋਮਣੀ ਅਕਾਲੀ ਦਲ ਜਾਂ ਬਾਦਲ ਧੜੇ ਦਾ, ਉਹ ਬਹੁਤ ਮਜ਼ਬੂਤ ਆ। ਉਹਦੇ ਵਿੱਚ ਇੱਕ ਬੜੀ ਇੱਕ ਰਣਨੀਤੀ ਨਾਲ ਲੜ ਰਿਹਾ। ਤੁਸੀਂ ਦੇਖੋ ਹਰ ਹਲਕੇ 'ਚ ਮਤਲਬ 5 ਤੋਂ 7 ਬੰਦੇ IT cell ਦੇ ਇਦਾਂ ਦੇ ਬੈਠੇ ਆ ਵੀ ਤੁਸੀਂ ਕੋਈ ਵੀ ਪੋਸਟ ਕਿਸੇ ਧਿਰ ਦੀ ਪਾਓ, ਉਹ ਤੇ ਲਗਾਤਾਰ ਕਮੈਂਟ ਸ਼ੁਰੂ ਹੋ ਜਾਂਦੇ ਆ। ਤੁਸੀਂ ਹੋਰ ਗੱਲ ਛੱਡੋ, ਪੱਤਰਕਾਰਾਂ ਦੀ ਘੇਰਾਬੰਦੀ ਸ਼ੁਰੂ ਹੋ ਜਾਂਦੀ ਹੈ ਜੇ ਉਹ ਕਿਸੇ ਹੋਰ ਪਾਰਟੀ ਦੇ ਹੱਕ 'ਚ ਕਹਿ ਲਓ ਜਾਂ ਕਿਸੇ ਕਿਸੇ ਇੱਥੋਂ ਤੱਕ ਕਿ ਕੋਈ ਸੱਚੀ ਗੱਲ ਵੀ ਕਰ ਲਵੇ ਤਾਂ ਉਹਨੂੰ ਘੇਰਨਾ ਸ਼ੁਰੂ ਕਰ ਦਿੰਦੇ
ਜੀ,
ਹਨਾ। ਤੇ ਜਿਹੜੀ ਤੁਸੀਂ ਗੱਲ ਕੀਤੀ ਹੈ, ਇਕੱਲੇ ਸੁਖਬੀਰ ਦਾ ਉਭਾਰ ਨਹੀਂ ਆਪਾਂ ਕਹਿ ਸਕਦੇ ਜਾਂ ਇਕੱਲੀ ਸੁਖਬੀਰ ਦੀ ਜਿੱਤ ਨਹੀਂ ਕਹਿ ਸਕਦੇ, ਜਿਹੜਾ ਉੱਥੇ ਉਮੀਦਵਾਰ ਵੀ ਇਹਨਾਂ ਨੇ ਲਿਆਂਦਾ ਬੀਬੀ ਸੁਖਵਿੰਦਰ ਕੌਰ, ਉਸ ਪਰਿਵਾਰ ਦਾ ਆਪਦਾ ਬੜਾ ਵੱਡਾ ਰਸੂਖ ਸੀ। ਤੁਸੀਂ ਦੇਖੋ ਉਹਨਾਂ ਨੇ 42 ਪਿੰਡਾਂ ਦੇ ਤਾਂ ਸਰਪੰਚ ਪਹਿਲਾਂ ਹੀ ਸ਼ਾਮਲ ਕਰਾਤੇ ਸੀ ਅਕਾਲੀ ਦਲ ਬਾਦਲ ਚ। ਬੜੀ ਵੱਡੀ ਪ੍ਰਾਪਤੀ ਹੈ ਇਹ 42 ਪਿੰਡਾਂ ਦੇ ਸਰਪੰਚ ਤੇ ਉਹਦੇ ਨਾਲ 8 ਕੌਂਸਲਰ ਤਰਨ ਤਾਰਨ ਦੇ।
ਜੀ,
ਬੜੀ ਮਤਲਬ ਇੱਕ ਕੌਂਸਲਰ ਜੇਤੂ, ਸਾਰੇ ਜੇਤੂ ਕੌਂਸਲਰ, ਜੇਤੂ ਸਰਪੰਚ, ਤੁਸੀਂ ਉਸ ਪਰਿਵਾਰ ਦਾ ਜਾਂ ਜਿਸ ਤਰ੍ਹਾਂ ਆਪਣੇ ਕੰਚਨਪ੍ਰੀਤ ਕੌਰ ਉਹਨਾਂ ਦੀ ਬੇਟੀ ਹੈ ਬੀਬੀ ਜੀ ਦੀ, ਉਹਨੇ ਪ੍ਰਚਾਰ ਕੀਤਾ ਜਾਂ ਜਿਸ ਤਰ੍ਹਾਂ ਉਹ ਉਹਨਾਂ ਦੇ ਬੋਲਣ ਦਾ ਢੰਗ ਹੈ ਜਾਂ ਉਹਨਾਂ ਦੀ ਰਣਨੀਤੀ ਦਾ ਢੰਗ ਹੈ, ਉਹ ਵੀ ਇੱਕ ਵੱਡਾ ਪੱਖ ਹੈ ਅਕਾਲੀ ਦਲ ਦੇ ਹੱਕ 'ਚ ਰਿਹਾ, ਜਾਂ ਇਸ ਅਕਾਲੀ ਦਲ ਦੀ ਜਿਹੜੀ ਮਜ਼ਬੂਤੀ ਹੈ ਉਸ ਹਲਕੇ 'ਚ ਦੇਖੀ ਹੈ, ਉਹ ਵੀ ਬੜਾ ਵੱਡਾ ਪੱਖ ਹੈ। ਬਾਕੀ ਤੁਹਾਨੂੰ ਪਤਾ ਕਿ ਬੜੀ ਵੱਡੀ ਧਨਾਢ ਪਾਰਟੀ ਹੈ, ਸਾਰਾ ਹਰ ਤਰ੍ਹਾਂ ਦਾ ਉੱਥੇ ਦਾਅ ਪੇਚ ਵਰਤੇ ਆ, ਫਿਰ ਕਹਿ ਲਓ ਉਭਾਰ ਤਾਂ ਹੋਇਆ। ਔਰ ਜਿਹੜੀ ਤੁਸੀਂ ਭਵਿੱਖ 'ਚ ਗੱਲ ਕਰ ਰਹੇ ਹੋ, ਭਵਿੱਖ 'ਚ ਦੇਖੋ ਲਗਨ ਜੀ, ਇੱਕ ਗੱਲ ਤਾਂ ਹੈਗਾ, ਗੱਲ ਹੈਗੀ ਹੈ ਵੀ ਜਿਹੜੀ ਅਕਾਲੀ ਦਲ ਦਫਾੜ ਹੈ ਨਾ, ਉਹਦਾ ਤਾਂ ਅਸਰ ਦਿਖਦਾ ਹੀ ਹੈ।
ਬਿਲਕੁਲ।
ਔਰ ਇਹ ਜੇ ਤੁਸੀਂ ਕਹੋ ਵੀ ਇਹ ਮਤਲਬ ਅਕਾਲੀ ਦਲ ਬਹੁਤ ਜਲਦੀ ਉੱਭਰ ਜੂਗਾ, ਇਹਦੇ ਲਈ ਬੜੀ ਇੱਕ ਯੋਜਨਾਬੰਦੀ ਦੀ ਲੋੜ ਆ। ਔਰ ਜਿਹੜੀ ਦਫਾੜਤਾ ਜਾਂ ਲਕੀਰ ਹੈ ਜਾਂ ਆਪਸੀ ਮਤਭੇਦ ਨੇ ਅਕਾਲੀ ਦਲ ਦੇ, ਉਹ ਦੂਰ ਕਰਕੇ ਇੱਕ ਮੁੱਠ ਹੋਣਾ ਪਊਗਾ।
ਬਿਲਕੁਲ।
ਫੇਰ ਕਿਸੇ ਮਤਲਬ ਨਿਸ਼ਾਨੇ ਤੇ ਪਹੁੰਚਿਆ ਜਾ ਸਕਦਾ ਜਾਂ ਕਿਸੇ ਮੰਜ਼ਿਲ ਤੇ ਪਹੁੰਚਿਆ ਜਾ ਸਕਦਾ। ਨਹੀਂ ਤਾਂ ਪਿਛਲੇ ਸਮੇਂ 'ਚ ਅਕਾਲੀ ਦਲ ਤਾਂ ਪੰਜਾਬ 'ਚ ਮਜ਼ਬੂਤ ਹੀ ਹੈ। ਇਹ ਤਾਂ ਲੀਡਰਸ਼ਿਪ ਦੀ ਆਪਸੀ ਦਫਾੜਤਾ ਜਾਂ ਆਪਸੀ ਤਰੇੜ ਜਾਂ ਆਪਸੀ ਮਤਭੇਦਾਂ ਕਰਕੇ ਅਕਾਲੀ ਦਲ ਪਛੜਦਾ ਆ ਰਿਹਾ, ਔਰ ਹੁਣ ਵੀ ਇਸ ਹਲਕੇ 'ਚ ਵੀ ਆਪਸੀ ਤਰੇੜ ਕਰਕੇ ਹੀ ਪਛੜਿਆ, ਨਹੀਂ ਤਾਂ 2 ਦੀ ਥਾਂ ਤੇ 1 ਨੰਬਰ ਤੇ ਵੀ ਜਾ ਸਕਦਾ ਸੀ ਨਾ ਅਕਾਲੀ ਦਲ। ਇਹ ਮਤਲਬ ਇੱਕ ਠੀਕ ਹੈ, ਇਸ ਗੱਲ ਨੂੰ ਕੱਲਾ ਸੋਸ਼ਲ ਮੀਡੀਆ ਤੇ ਜਾਂ IT cell ਨਾਲ ਜੋੜ ਕੇ ਜਾਂ ਇਸ ਗੱਲ ਨੂੰ ਬਹੁਤ ਵੱਡੀ ਪੱਧਰ ਤੇ ਉਭਾਰ ਕੇ ਜੇ ਤੁਸੀਂ ਕਹੋ ਲੋਕਾਂ ਦਾ ਦਿਲ ਜਿੱਤ ਲਓਗੇ ਜਾਂ ਲੋਕਾਂ ਦਾ ਮਨ ਜਿਹੜਾ ਲੋਕਾਂ ਨੂੰ ਭਾਵਨਾਤਮਕ ਤੌਰ ਤੇ ਤੁਸੀਂ ਨਾਲ ਤੋਰ ਲਓਗੇ, ਉਹ ਗੱਲ ਸਾਰੇ ਹਲਕਿਆਂ 'ਚ ਨਹੀਂ ਬਣਨ ਵਾਲੀ ਹੈਗੀ। ਇਹਦੇ ਲਈ ਮਤਲਬ ਕਹਿ ਲਓ ਲੋਕ ਮਨਾਂ 'ਚ ਜਿਹੜੇ ਰੋਸ ਨੇ ਜਾਂ ਲੋਕ ਮਨਾਂ 'ਚ ਜਿਹੜੀ ਵਿੱਥ ਪਈ ਹੋਈ ਹੈ ਉਹਨੂੰ ਖਤਮ ਕਰਨਾ ਪਊਗਾ। ਔਰ ਹਨਾ ਜਿਹੜੀਆਂ ਦੋਵਾਂ ਧਿਰਾਂ ਨੂੰ ਇੱਕ ਮੰਚ ਤੇ ਇੱਕ ਮੁੱਠ ਹੋਣਾ ਪਊਗਾ। ਜੀ ਜੀ।
ਜੋਗਿੰਦਰ ਜੀ, ਆਪਾਂ ਅੱਗੇ ਜੇ ਗੱਲਬਾਤ ਕਰੀਏ ਤਾਂ ਦੋਵਾਂ ਧਿਰਾਂ ਤੋਂ ਬਾਅਦ ਆਪਾਂ ਪੰਥਕ ਧਿਰ ਜਾਂ ਆਪਾਂ ਕਹੀਏ ਮਨਦੀਪ ਸਿੰਘ, ਉਹ ਵੀ ਚੋਣ ਮੈਦਾਨ 'ਚ ਸੀਗੇ, ਤਾਂ ਉਹਨਾਂ ਦਾ ਕਿਸ ਤਰੀਕੇ ਦਾ ਪ੍ਰਦਰਸ਼ਨ ਰਿਹਾ, ਉਹਨੂੰ ਲੋਕ ਕਿਵੇਂ ਦੇਖਦੇ ਨੇ ਔਰ ਪੰਥਕ ਧਿਰਾਂ ਦਾ 2027 ਨੂੰ ਲੈ ਕੇ ਕੀ ਭਵਿੱਖ ਹੈ?
ਦੇਖੋ ਲਗਨ, ਜੇ ਆਪਾਂ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਜਿਹੜੀ ਸੱਤਾਧਾਰੀ ਧਿਰ ਆ, ਦੂਜੇ ਪਾਸੇ ਜਦੋਂ ਬਾਦਲ ਪਰਿਵਾਰ ਕਿਸੇ ਇੱਕ ਹਲਕੇ ਚੋਣ ਲੜਦਾ ਨਾ, ਤਾਂ ਉਹ ਬੜੀ ਰਣਨੀਤੀ ਨਾਲ ਲੜਦਾ। ਔਰ ਕਹਿ ਲਓ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਵੀ ਸਰਕਾਰ ਦੇ ਬਰਾਬਰ ਦੀ ਧਿਰ ਆ ਉਹ ਬਾਦਲ ਪਰਿਵਾਰ ਆਪ ਹੀ। ਔਰ ਜੇ ਤੁਸੀਂ ਗੱਲ ਕਰੋ ਵੀ ਜਦੋਂ ਦੋ ਵੱਡੀਆਂ ਧਿਰਾਂ ਲੜਦੀਆਂ ਹੋਣ ਤਾਂ ਉਹ 'ਚ ਇੱਕ ਆਜ਼ਾਦ ਉਮੀਦਵਾਰ, ਇੱਕ ਨਵਾਂ ਕੈਂਡੀਡੇਟ, ਇੱਕ ਪਾਸੇ ਤਾਂ ਆਮ ਆਦਮੀ ਪਾਰਟੀ ਦਾ ਤੁਸੀਂ ਕਹਿ ਲਓ 4-3 ਵਾਰੀ ਜਿੱਤਿਆ ਹੋਇਆ MLA ਲੜ ਰਿਹਾ, ਦੂਜੇ ਪਾਸੇ ਅਕਾਲੀ ਦਲ ਇੱਕ ਬੜੀ ਕਹਿ ਲਓ ਦਹਾਕਿਆਂ ਤੋਂ ਚੱਲੀ ਆ ਰਹੀ ਧਿਰ ਲੜ ਰਹੀ ਹੈ, ਤੀਜੇ ਪਾਸੇ ਇੱਕ ਨਵਾਂ ਚਿਹਰਾ ਲੜ ਰਿਹਾ। ਔਰ ਐਡੀਆਂ ਵੱਡੀਆਂ ਧਿਰਾਂ ਚੋਂ ਮਤਲਬ ਜਿਹਦੇ 'ਚ ਨੈਸ਼ਨਲ ਪਾਰਟੀਆਂ, ਕਾਂਗਰਸ ਹੈ, BJP ਹੈ, ਅਕਾਲੀ ਦਲ ਬਾਦਲ ਹੈ, ਆਮ ਆਦਮੀ ਪਾਰਟੀ ਹੈ, ਉਹ 'ਚ ਇੱਕ ਨਵਾਂ ਚਿਹਰਾ ਖੜਾ ਹੋ ਕੇ 20,000 ਵੋਟਾਂ ਲੈ ਜਾਂਦਾ, ਇਹ ਕੋਈ ਛੋਟੀ ਗੱਲ ਨਹੀਂ ਹੈ। ਔਰ ਉਹ ਵੀ ਤੁਸੀਂ ਦੇਖੋ ਸਾਰੀਆਂ ਪਾਰਟੀਆਂ ਨੇ ਉੱਥੇ ਸਾਰੇ ਰੰਗ ਵਰਤੇ ਨੇ। ਔਰ ਇਹ ਬੰਦਾ ਬਿਨਾਂ ਕਿਸੇ ਖਰਚੇ ਤੋਂ, ਬਿਨਾਂ ਕਿਸੇ ਪੈਸਾ ਵੰਡਣ ਤੋਂ, ਔਰ ਲੋਕ ਐਡਾ ਵੱਡਾ ਸਮਰਥਨ ਦੇ ਦਿੰਦੇ ਆ। ਇਹ ਇੱਕ ਮਜ਼ਬੂਤ ਧਿਰ ਹੈ ਇਹ ਵੀ। ਔਰ ਕਾਂਗਰਸ ਪਾਰਟੀ ਨੂੰ ਪਛਾੜ ਦੇਣਾ ਕਿਤੇ ਛੋਟੀ ਗੱਲ ਥੋੜੀ ਹੈ।
ਜੀ।
ਹਨਾ, ਇਹ ਜੇ ਭਵਿੱਖ ਨੂੰ ਵੀ ਤੁਸੀਂ 27 ਨੂੰ ਲੈ ਕੇ ਵੀ ਕਹਿੰਦੇ ਹੋ ਤਾਂ ਵਾਰਸ ਪੰਜਾਬ ਦੇ ਜਾਂ ਇੱਥੇ ਜਿਹੜਾ ਪੁਨਰ ਸੁਰਜੀਤੀ ਅਕਾਲੀ ਦਲ ਹੈ ਜਾਂ ਉਹਦੀ ਲੀਡਰਸ਼ਿਪ ਹੈ ਜਾਂ ਮਾਨ ਧੜਾ ਹੈ, ਜੇ ਸਾਰੀਆਂ ਧਿਰਾਂ ਇਸ ਰੂਪ 'ਚ ਇਕੱਠੀਆਂ ਰਹਿੰਦੀਆਂ ਨੇ ਔਰ ਇਹਦੇ ਲਈ ਭਵਿੱਖ ਦੀ ਯੋਜਨਾਬੰਦੀ ਹੁਣੇ ਤੋਂ ਸ਼ੁਰੂ ਕਰਦੇ ਆ ਜਾਂ ਭਵਿੱਖ ਦੀ ਰਣਨੀਤੀ ਹੁਣੇ ਤੋਂ ਸ਼ੁਰੂ ਕਰਦੇ ਆ, ਹੁਣੇ ਤੋਂ ਯੋਜਨਾਬੱਧ ਤਰੀਕੇ ਨਾਲ ਜਿਹੜੀ ਹੈ ਹਰ ਹਲਕੇ 'ਚ ਪੈਰਵਾਈ ਕਰਦੇ ਆ ਜਾਂ ਲੋਕ ਲਾਮਬੰਦੀ ਸ਼ੁਰੂ ਕਰਦੇ ਆ, ਤਾਂ ਤੁਸੀਂ ਇਹ ਮਤ ਸਮਝੋ ਵੀ ਇਹ ਪੰਥਕ ਧਿਰ ਵੀ ਜਾਂ ਪੰਥਕ ਧਿਰਾਂ ਜਿਹੜੀਆਂ ਇਹ ਕਿਸੇ ਪੱਖੋਂ ਮਾੜੀਆਂ ਨੇ, ਇਹ ਮਜ਼ਬੂਤ ਨੇ। ਔਰ ਕਹਿ ਲਓ ਭਵਿੱਖ ਲਈ ਇਹ ਸਾਰੀਆਂ ਜਿਹੜੀਆਂ ਜਥੇਬੰਦੀਆਂ ਨੇ ਜਾਂ ਧਿਰਾਂ ਨੇ, ਹਾਲਾਂਕਿ ਪੁਨਰ ਸੁਰਜੀਤੀ ਅਕਾਲੀ ਦਲ ਨੇ ਆਪਣਾ ਉਮੀਦਵਾਰ ਨਹੀਂ ਉਤਾਰਿਆ ਗਾ, ਪਰ ਉਹ ਆਪਣੇ ਪਰ ਤਾਂ ਤੋਲ ਗਏ ਨਾ। ਔਰ ਜੇ ਉਹ ਹੁਣੇ ਤੋਂ ਲਾਮਬੰਦੀ ਸ਼ੁਰੂ ਕਰ ਦਿੰਦੇ ਆ ਤਾਂ ਦੇਖੋ ਵੱਖਰਾ ਇੱਕ ਧੜਾ, ਬਹੁਤ ਮਜ਼ਬੂਤ ਧੜਾ। ਜਿਵੇਂ ਗੱਲ ਇਹ ਵੀ ਆਈ ਹੈ ਕਿ ਉਹ ਜਿੱਤਣ ਦੇ ਸਮਰੱਥ ਨਾ ਵੀ ਹੋਣਗੇ ਜਾਂ ਉਸ ਰੂਪ 'ਚ ਜਿੱਤ ਦਰਜ ਨਹੀਂ ਵੀ ਕਰ ਸਕਣਗੇ, ਤਾਂ ਬਾਦਲ ਧੜੇ ਨੂੰ ਤਾਂ ਪਲਟੀ ਪਵਾਉਣ 'ਚ ਉਹ ਰੋਲ ਅਦਾ ਕਰ ਹੀ ਸਕਦੇ ਆ ਨਾ। ਭਾਵੇਂ ਇਹਨੂੰ ਬਾਦਲ ਧੜਾ ਇਹ ਕਹੀ ਜਾਵੇ ਜੀ ਉਹ ਇਹ ਏਜੰਸੀਆਂ ਦੀ ਖੇਡ ਆ ਜਾਂ ਇਹ BJP ਦੀ ਖੇਡ ਆ, ਇਹ ਦਿੱਲੀ ਦੀ ਖੇਡ ਆ, ਪਰ ਇੱਕ ਗੱਲ ਇਹ ਵੀ ਹੈ ਨਾ ਵੀ ਜਦੋਂ ਆਪਣੇ ਨੂੰ ਪਾਸੇ ਕਰਕੇ ਤੁਸੀਂ ਚੱਲਦੇ ਹੋ ਤਾਂ ਫਿਰ ਇਹਨੂੰ ਕਿਸੇ ਰੂਪ 'ਚ ਦੇਖੀ ਚੱਲੋ, ਮਤਲਬ ਨੁਕਸਾਨ ਤਾਂ ਖਾਂਦੇ ਹੀ ਹੋ ਨਾ ਤੁਸੀਂ। ਤੇ ਉਹ ਨੁਕਸਾਨ ਦੀ ਭਰਪਾਈ ਕਦੋਂ ਹੋਣੀ ਆ? 17 ਤੋਂ ਲੈ ਕੇ ਤਾਂ ਹੁਣ ਹਾਰਦੇ ਆਉਂਦੇ ਆ, ਜੇ ਹਜੇ ਵੀ ਉਹਦੀ ਭਰਪਾਈ ਨਾ ਕਰ ਸਕੇ ਤਾਂ ਫਿਰ ਕਦੋਂ ਕੀਤੀ ਜਾਣੀ ਹੈ? ਕਹਿਣ ਤੋਂ ਭਾਵ ਆ ਵੀ ਉਹ ਮਜ਼ਬੂਤ ਧਿਰ ਆ। ਮਨਦੀਪ ਸਿੰਘ ਨੂੰ ਜਿਹੜੀ ਵੋਟ ਪਈ ਆ, ਠੀਕ ਆ, ਉਹ ਟੱਕਰ 'ਚ ਸੀਗਾ, ਮਤਲਬ ਪਹਿਲਾਂ ਇਹ ਸੀਗਾ ਵੀ ਸੱਤਾਧਾਰੀ ਧਿਰ ਨਾਲ ਉਹਦੀ ਟੱਕਰ ਆ, ਇਹ ਲੋਕਾਂ 'ਚ ਚਰਚਾ ਵੀ ਸੀ, ਮੀਡੀਆ 'ਚ ਵੀ ਚਰਚਾ ਸੀ, ਪਰ ਜਿਸ ਤਰ੍ਹਾਂ ਬਾਦਲ ਧੜੇ ਨੇ ਹੰਭਲਾ ਮਾਰਿਆ ਕਹਿ ਲਓ, ਤਾਂ ਉਹ ਤਿਕੋਣੇ ਮੁਕਾਬਲੇ 'ਚ ਜਿਹੜਾ ਉਹ ਰਿਹਾ ਮਨਦੀਪ ਸਿੰਘ।
ਜੀ।
ਬਿਲਕੁਲ ਜੋਗਿੰਦਰ ਜੀ, ਪੰਜਾਬ ਵਿੱਚ ਕਾਂਗਰਸ ਪਾਰਟੀ ਦੇ ਭਵਿੱਖ ਤੇ ਇਸ ਸਮੇਂ ਸਵਾਲੀਆ ਨਿਸ਼ਾਨ ਲੱਗਿਆ, ਕੀ ਮੁੜ ਤੋਂ ਕਾਂਗਰਸ ਪੰਜਾਬ ਦੇ ਵਿੱਚ ਉੱਭਰ ਸਕੇਗੀ?
ਦੇਖੋ ਲਗਨ, ਆਪਾਂ ਸਾਰੀਆਂ ਧਿਰਾਂ ਦੀ ਗੱਲ ਕਰ ਲਈ ਹੈ, ਤੇ ਜਿਹੜੀ ਤਿਕੋਣੇ ਮੁਕਾਬਲੇ ਦੀ ਵੀ ਗੱਲ ਕਰ ਲਈ ਹੈ, ਔਰ ਕਾਂਗਰਸ ਪਾਰਟੀ ਜੇ ਤੁਸੀਂ ਦੇਖੋ ਤਾਂ ਕਾਂਗਰਸ ਪਾਰਟੀ ਜਦੋਂ ਵੀ ਪਛੜੀ ਹੈ ਪੰਜਾਬ 'ਚ ਤਾਂ ਉਹ ਆਪਸੀ ਦਫਾੜਤਾ ਕਰਕੇ ਜਾਂ ਲੀਡਰਸ਼ਿਪ ਦੀਆਂ ਕੁਤਾਹੀਆਂ ਕਰਕੇ ਹੀ ਕਾਂਗਰਸ ਨੂੰ ਜਿਹੜੀ ਆ ਉਹ ਮਾਰ ਖਾਣੀ ਪਈ ਹੈ। ਔਰ ਤੁਸੀਂ ਦੇਖਿਆ ਕਿ ਹੁਣ ਇੱਥੇ ਵੀ ਜਿਸ ਤਰ੍ਹਾਂ ਲੀਡਰਸ਼ਿਪ ਨੇ ਜਿਸ ਤਰ੍ਹਾਂ ਦਾ ਖਿਲਾਰਾ ਪਾਇਆ ਜਾਂ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਕੀਤੀ, ਉਹਦੀ ਬਹੁਤ ਚਰਚਾ ਹੋ ਚੁੱਕੀ ਹੈ ਰਾਜਾ ਵੜਿੰਗ ਦੀ, ਹੈ ਨਾ? ਤੁਸੀਂ ਸੁਣ ਵੀ ਲਿਆ ਔਰ ਤੁਸੀਂ ਦੇਖਿਆ ਵੀ ਹੈ ਕਿ ਜਿਹੜਾ ਇਹਨਾਂ ਦਾ ਕੈਂਡੀਡੇਟ ਸੀ ਉਹ ਮਤਲਬ ਇੰਨਾ ਗੁੱਸੇ 'ਚ ਭਰਿਆ ਹੋਇਆ ਸੀ ਜਾਂ ਕਹਿ ਲਓ ਜਾਂ ਆਪਣੀ ਹਾਰ ਤੋਂ ਇੰਨਾ ਉਹ ਹੋਇਆ ਹੋਇਆ ਸੀ, ਉਹਨੇ ਮੀਡੀਆ ਨਾਲ ਗੱਲ ਹੀ ਨਹੀਂ ਕੀਤੀ। ਮਤਲਬ ਕਹਿਣ ਤੋਂ ਭਾਵ ਹੈ, ਹਨਾ। ਔਰ ਕਾਂਗਰਸ ਨੂੰ ਇਹਦੇ ਲਈ ਇੱਕ ਜਿਹੜਾ ਲੋਕਾਂ ਨੇ ਸੀਸਾ ਦਿਖਾਤਾ ਇਸ ਹਲਕੇ 'ਚ, ਜਿਸ ਤਰ੍ਹਾਂ ਇਹ ਮਤਲਬ ਇਹਨਾਂ 'ਚ ਨਾ ਲੀਡਰਸ਼ਿਪ 'ਚ ਇੱਕ ਦੌੜ ਲੱਗੀ ਹੋਈ ਆ ਵੀ ਮੈਂ ਸੀਐਮ, ਮੈਂ ਸੀਐਮ, ਕਈ ਚਿਹਰੇ ਮਤਲਬ ਉਹਨਾਂ ਨੂੰ ਇਹੀ ਲੱਗਦਾ ਪਿਆ ਵੀ ਅਸੀਂ ਆ ਗਏ, ਅਸੀਂ ਆ ਗਏ, ਹਨ, ਜਾਂ ਕਾਂਗਰਸ ਆ ਗਈ 27 'ਚ। ਇਹ ਲੋਕਾਂ ਨੇ ਦੱਸਤਾ ਜਾਂ ਦਿਖਾ ਵੀ ਦਿੱਤਾ ਵੀ ਇਹਨੂੰ ਸੌਖਾ ਨਾ ਸਮਝੋ ਤੁਸੀਂ।
ਹੋਇਆ ਤਾਂ ਇਹੀ ਹੈ ਕਿ ਜਿਹੜੇ ਸੀਨੀਅਰ ਲੀਡਰਾਂ ਦੀ ਅਣਗਹਿਲੀ ਸੀਗੀ, ਉਹਦਾ ਖਾਮਿਆਜ਼ਾ ਤਾਂ ਉਮੀਦਵਾਰ ਨੂੰ ਭੁਗਤਣਾ ਪੈ ਗਿਆ।
ਹਾਂ, ਉਮੀਦਵਾਰ ਨੂੰ ਵੀ ਭੁਗਤਣਾ ਪਿਆ, ਜਿਹੜੇ ਕਾਂਗਰਸੀ ਵਰਕਰ ਵੀ ਹੈ ਜਿਨ੍ਹਾਂ 'ਚ ਇੱਕ ਆਸ ਹੈ ਜਾਂ ਸੁਭਾਵਨਾ, ਜਿਹੜੇ ਸੱਤਾ ਦੀ ਉਡੀਕ ਕਰ ਰਹੇ ਆ, ਉਹਨਾਂ ਨੂੰ ਵੀ ਪਤਾ ਤਾਂ ਲੱਗ ਗਿਆ ਵੀ ਮਤਲਬ ਉਹ ਸਾਡੀ ਜਿਹੜੀ ਲੀਡਰਸ਼ਿਪ ਦੀ ਗਲਤੀ ਹੈ, ਉਹਦੇ ਨਾਲ ਅਸੀਂ ਪਛੜ ਸਕਦੇ ਹਾਂ। ਜਾਂ ਹਾਈ ਕਮਾਨ ਨੂੰ ਵੀ ਜਿਹੜਾ ਇਹ ਪਤਾ ਲੱਗ ਗਿਆ ਵੀ ਪੰਜਾਬ 'ਚ ਕੀ ਮਾਹੌਲ ਆ, ਜਿਹੜੀ ਆਪਸੀ ਲੀਡਰਾਂ ਦੀ ਖਿੱਚੋਤਾਣ ਆ ਜਾਂ ਕਿੰਨੇ ਮੁੱਖ ਮੰਤਰੀ ਦੇ ਚਿਹਰੇ ਤੁਰੇ ਫਿਰਦੇ ਆ। ਔਰ ਜਿਸ ਤਰ੍ਹਾਂ ਦਿਖਿਆ ਜਿਹੜੇ ਸਭ ਤੋਂ ਵੱਡੇ ਚਿਹਰੇ ਸੀ ਪ੍ਰਤਾਪ ਸਿੰਘ ਬਾਜਵਾ ਜਾਂ ਰਾਜਾ ਵੜਿੰਗ, ਤੇ ਉਹ ਤਾਂ ਵਿਚਾਰੇ ਮੈਦਾਨ ਛੱਡ ਕੇ ਭੱਜਿਆ ਏ ਉੱਥੋਂ। ਚੋਣ ਆਖਰੀ ਦਿਨਾਂ 'ਚ ਛੱਡ ਕੇ ਭੱਜੇ ਆ ਨਾ, ਜਦੋਂ ਹਾਲਾਤ ਦਿਸ ਗਏ। ਤੇ ਇਹ ਇਸ ਤਰ੍ਹਾਂ ਜੇ ਕਹੋ 27 ਲਈ ਇੱਕ ਯੋਜਨਾਬੱਧ ਇੱਕ ਉਹ ਉਸ ਤਰੀਕੇ ਨਾਲ ਲੜਾਈ ਲੜਨੀ ਪਊਗੀ ਕਾਂਗਰਸ ਪਾਰਟੀ ਨੂੰ। ਮਤਲਬ ਇੱਕ ਫਾਈਟ ਚ ਆਉਣ ਲਈ ਜਾਂ ਮੁਕਾਬਲੇ ਚ ਆਉਣ ਲਈ। ਇਹ ਜਿਹੜੀ ਜਿੱਤ ਦੇਖ ਕੇ ਹੀ ਚੱਲੀ ਜਾਂਦੇ ਆ, ਉਹ ਜਿੱਤ ਨੂੰ ਬਹੁਤਾ ਸੌਖਾ ਨਾ ਸਮਝਣ। ਇਹ ਦੱਸਤਾ ਲੋਕਾਂ ਨੇ ਇਸ ਹਲਕੇ 'ਚ।
ਬਿਲਕੁਲ ਜੋਗਿੰਦਰ, ਤੁਸੀਂ ਜੁੜੇ ਔਰ ਤਰਨਤਾਰਨ ਜ਼ਿਮਨੀ ਚੋਣ ਦੇ ਨਤੀਜੇ ਆਏ, ਨਤੀਜਿਆਂ ਤੋਂ ਬਾਅਦ ਤੁਸੀਂ ਬੜੀ ਵਿਸਥਾਰਪੂਰਵਕ ਜਾਣਕਾਰੀ ਸਾਂਝੀ ਕੀਤੀ ਹੈ। ਜੁੜਨ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਲਗਨ ਜੀ।
ਸਾਰੇ ਦਰਸ਼ਕਾਂ ਦਾ ਵੀ ਜੁੜਨ ਲਈ ਬਹੁਤ ਧੰਨਵਾਦ। ਜੇਕਰ ਤੁਹਾਨੂੰ ਇਹ ਚਰਚਾ ਚੰਗੀ ਲੱਗੇ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਿਓ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ ਔਰ ਦੇਖਦੇ ਰਹੋ Vasda Punjab.